ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਅੱਜ ਕਪੂਰਥਲਾ ਵਿਖੇ ਰੇਲ ਕੋਚ ਫੈਕਟਰੀ ਦਾ ਦੌਰਾ ਕੀਤਾ ਅਤੇ ਆਧੁਨਿਕ ਤਕਨੀਕ ਨਾਲ ਤਿਆਰ ਕੀਤੇ ਜਾ ਰਹੇ ਰੇਲ ਡੱਬਿਆਂ ਬਾਰੇ ਜਾਣਕਾਰੀ ਲਈ। ਰੇਲ ਕੋਚ ਫੈਕਟਰੀ ਦੇ ਆਪਣੇ ਪਹਿਲੇ ਦੌਰੇ ਦੌਰਾਨ ਦੂਰਦਰਸ਼ਨ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਆਮ ਆਦਮੀ ਦੀ ਯਾਤਰਾ ਲਈ ਅੰਮ੍ਰਿਤ ਭਾਰਤ ਰੇਲ ਗੱਡੀ ਸ਼ੁਰੂ ਕੀਤੀ ਗਈ ਹੈ ਅਤੇ ਇਸ ਸਾਲ 50 ਤੋਂ ਵੱਧ ਅੰਮ੍ਰਿਤ ਭਾਰਤ ਰੇਲ ਗੱਡੀਆਂ ਚਲਾਈਆਂ ਜਾਣਗੀਆਂ। ਰੇਲ ਕੋਚ ਫੈਕਟਰੀ ਇਸ ਸਾਲ 22 ਕੋਚਾਂ ਸਣੇ 5 ਅੰਮ੍ਰਿਤ ਭਾਰਤ ਰੈਕ ਵੀ ਬਣਾਏਗਾ। ਉਹਨਾਂ ਅੱਗੇ ਕਿਹਾ ਕਿ ਵੰਦੇ ਭਾਰਤ ਅਤੇ ਵੰਦੇ ਮੈਟਰੋ ਰੇਲ ਸੈੱਟ ਭਾਰਤ ਦੀ ਹਾਈ ਸਪੀਡ ਰੇਲ ਦੀ ਸ਼ੁਰੂਆਤ ਨੂੰ ਦਰਸਾਉਂਦੇ ਨੇ, ਜਿਨ੍ਹਾਂ ਵਿੱਚ ਅਤਿ ਆਧੁਨਿਕ ਟੈਕਨੋਲੋਜੀ ਅਤੇ ਸਮਕਾਲੀਨ ਡਿਜ਼ਾਈਨ ਵੀ RCF ਵੱਲੋਂ ਬਣਾਏ ਜਾ ਰਹੇ ਨੇ। ਰਵਨੀਤ ਸਿੰਘ ਬਿੱਟੂ ਨੇ ਅੱਗੇ ਕਿਹਾ ਕਿ 338 ਕਿਲੋਮੀਟਰ ਲੰਬੀ ਜੰਮੂ ਬਾਰਾਮੂਲਾ rail line, Udhampur Srinagar Baramulla rail link ਭਾਰਤੀ ਰੇਲਵੇ ਦਾ ਇੱਕ ਮਹੱਤਵਪੂਰਨ ਪ੍ਰੋਜੈਕਟ ਹੈ, ਜਿਸ ਦਾ ਉਦੇਸ਼ ਕਸ਼ਮੀਰ ਘਾਟੀ ਨੂੰ ਜੰਮੂ ਰਾਹੀਂ ਬਾਕੀ ਦੇਸ਼ ਨਾਲ ਜੋੜਨਾ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰੇਲਵੇ ਬੋਰਡ ਨੇ 2024-25 ਦੌਰਾਨ RCF ਲਈ ਕੋਚ ਉਤਪਾਦਨ ਦਾ ਟੀਚਾ ਵਧਾ ਕੇ 2401 ਕਰ ਦਿੱਤਾ ਹੈ।
ਅੱਗੇ ਬਹੁਤ ਰਾਜਧਾਨੀ ਦੇ ਡੱਬੇ, ਸ਼ਤਾਬਦੀ ਦੇ ਡੱਬੇ, ਹੋਰ ਸਿੰਪਲ ਡੱਬੇ ਬਣ ਕੇ ਗਏ, ਪਰ ਹੁਣ ਉਹ ਤੋਂ ਇਲਾਵਾ 200 ਡੱਬਾ ਮਹੀਨਾ ਦਾ ਕੋਚਿਸ ਮਹੀਨੇ ਦੇ ਬਣਾਉਣੇ ਯਾਰ ਖਾਲਾ ਜੀ ਦਾ ਵਾੜਾ ਏ। ਤੇ ਇਸ ਕਰਕੇ ਉਹ ਤੋਂ ਇਲਾਵਾ ਵੰਦੇ ਭਾਰਤ ਦੀ ਗੱਲ ਹੋਈ, ਉਦੋਂ ਬਾਅਦ ਵੰਦੇ ਅੰਮ੍ਰਿਤ ਭਾਰਤ ਦੀ ਗੱਲ ਹੋਈ, ਹੁਣ ਆਪਾਂ ਵੰਦੇ ਮੈਟਰੋ 'ਚ ਜਿਹੜਾ ਇਸ ਵੇਲੇ ਬੈਠੇ ਆ। ਤੇ ਇਹ ਤਿੰਨੋਂ ਆ ਜਿਹੜੀ ਆ ਵੰਦੇ ਭਾਰਤ ਆ ਬਹੁਤ ਚੱਲ ਰਹੀਆਂ ਏ। 15 ਟ੍ਰੇਨਾਂ ਅਸੀਂ ਹੋਰ ਨਵੀਆਂ ਜਿਹੜੀਆਂ ਆ 15 ਤਰੀਕ ਨੂੰ ਉਹਦਾ ਸ਼ੁਰੂਆਤ ਉਦਘਾਟਨ ਕਰਾਂਗੇ। ਹੁਣ ਇੱਥੇ ਮੇਨ ਗੱਲ ਅੱਜ ਜਿਵੇਂ ਆਪਾਂ ਮੈਟਰੋ ਸ਼ਹਿਰ ਨੇ, ਜਿਵੇਂ ਆਪਣਾ ਲੁਧਿਆਣਾ ਏ, ਚੰਡੀਗੜ੍ਹ ਆ, ਅੰਬਾਲਾ ਏ ਜਾਂ ਹੋਰ ਸ਼ਹਿਰ ਨੇ ਜਿਹੜੇ ਸਾਰੇ ਦੇਸ਼ ਦੇ, ਉਹਦੇ ਵਿੱਚ ਅਗਲੇ ਸਾਲ ਤੋਂ ਲੋੜ ਆ ਵੰਦੇ ਮੈਟਰੋ ਦੀ।